ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਹੋਈ ਬੇਵਕਤੀ ਮੌਤ ਦੇ ਕਾਰਨ ਹਲਕਾ ਤਰਨਤਾਰਨ ਦੀ ਸੀਟ ਖਾਲੀ ਹੋ ਚੁੱਕੀ ਹੈ। ਵਿਧਾਇਕ ਦੀ ਮੌਤ ਤੋਂ ਬਾਅਦ ਹਲਕੇ ਵਿੱਚ ਜਿਮਨੀ ਚੋਣ ਬੜਾ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ ਕਿ ਬੀਤੇ ਦੋ ਦਿਨਾਂ ਤੋਂ ਇੱਕ ਪੋਸਟ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਕੇ ਹਲਕਾ ਤਰਨਤਾਰਨ ਤੋਂ ਆਪ ਦਾ ਉਮੀਦਵਾਰ ਐਲਾਨਿਆ ਗਿਆ। ਇਸ ਪੋਸਟ ਦੇ ਵਾਇਰਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਲੀਡਰਾਂ ਵਿੱਚ ਕਾਫੀ ਨਿਰਾਸ਼ਤਾ ਵੇਖਣ ਨੂੰ ਮਿਲੀ ਹੈ ਅਤੇ ਪਾਰਟੀ ਵਰਕਰਾਂ ਵੱਲੋਂ ਅੰਦਰ ਹੀ ਅੰਦਰ ਇਸ ਗੱਲ ਦਾ ਵਿਰੋਧ ਵੀ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਕਰੀਬੀ ਵਾਈਸ ਚੇਅਰਮੈਨ ਜੰਗਲਾਤ ਵਿਭਾਗ ਗੁਰਦੇਵ ਸਿੰਘ ਸੰਧੂ ਨੇ ਇਸ ਪੋਸਟ ਦਾ ਖੰਡਨ ਕੀਤਾ ਹੈ ਅਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਾਫ਼ ਸੁਥਰੀ ਤੇ ਚੰਗੇ ਅਕਸ਼ਰ ਲੋਕਾਂ ਦੀ ਪਾਰਟੀ ਹੈ। ਉਹਨਾਂ ਨੇ ਕਿਹਾ ਕਿ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭ੍ਰਿਸ਼ਟ ਲੀਡਰਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ, ਜਿਸ ਨੂੰ ਨਸ਼ੇ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਜੇਲ੍ਹਾਂ ਵਿੱਚ ਧੱਕ ਰਹੀ ਹੈ, ਅਤੇ ਉਸਦੇ ਸਾਥੀ ਨੂੰ ਪਾਰਟੀ ਵਿੱਚ ਕਿਵੇਂ ਸ਼ਾਮਿਲ ਕਰ ਸਕਦੇ ਹਨ।
ਕੀਤੀ ਗਈ ਹੈ ਚੇਅਰਮੈਨ ਸਾਹਿਬ, ਕਾਹਦੇ ਸੰਬੰਧ ਵਿੱਚ ਕੀਤੀ ਗਈ ਹੈ ਤੇ ਕੀ ਇਹਦਾ ਮੰਤਵ ਹੈ ਜੀ?
ਇਹਦਾ ਅੱਜ ਵਿਸ਼ਾ ਜੀ ਖਾਸ ਆ ਸੀ, ਇਹਦਾ ਵਿਸ਼ਾ ਆ ਸੀ ਵੀ ਆਮ ਆਦਮੀ ਪਾਰਟੀ ਦੇ ਸਾਡੇ ਦੋਵੇਂ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੇ ਸੀਐਮ, ਇਹ ਸਾਡੇ ਜਿਹੜੇ ਸੀਐਮ ਆ ਪੰਜਾਬ ਦੀ ਆਨ ਬਾਨ ਤੇ ਸ਼ਾਨ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਸੰਗਠਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਸਤਿਕਾਰ ਕੀਤਾ ਪੂਰੇ ਪੰਜਾਬ ਨੇ। ਤੇ ਸਾਡੇ ਤਰਨਤਾਰਨ ਹਲਕੇ 'ਚ ਸਾਡੀ ਮਾੜੀ ਕਿਸਮਤ, ਥੋੜ੍ਹੇ ਦਿਨ ਪਹਿਲਾਂ ਸਾਡਾ ਭਰਾ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਡੈਥ ਹੋ ਗਈ ਕਿਸੇ ਲੰਬੀ ਬਿਮਾਰੀ ਦੇ ਕਾਰਨ। ਤੇ ਸਾਨੂੰ ਸਾਰੇ ਹਲਕੇ ਨੂੰ ਚਲੋ ਲਾ ਲਓ ਇੱਕ ਹਿਸਾਬ ਨਾਲ ਇਹ ਸੰਤਾਪ ਹੰਢਾਉਣ ਵਾਲੀਆਂ ਗੱਲਾਂ ਵਾ, ਕਿਉਂਕਿ ਬੜੇ ਜ਼ੋਰ ਨਾਲ ਰਾਜ ਤਾਜ ਲੈ ਕੇ ਆਂਦਾ ਸੀ ਤੇ ਡਾਕਟਰ ਸਾਹਿਬ ਸਾਡੇ ਵੱਡੇ ਭਰਾ ਪੂਰੀ ਸੇਵਾ ਨਹੀਂ ਕਰ ਸਕੇ, ਉਹਨਾਂ ਦੀ ਬਿਮਾਰੀ ਦੇ ਕਾਰਨ ਡੈਥ ਹੋ ਗਈ ਆ। ਤੇ ਹੁਣ ਜਿਹੜੇ ਨਸ਼ਿਆਂ ਨਾਲ ਜੁੜੇ ਜੁੜੇ ਬੰਦੇ ਸਮਗਲਰ, ਉਹ ਸਾਡੇ ਸੀਐਮ ਸਾਹਿਬ ਦੀਆਂ ਫੋਟੋਆਂ ਲਾ ਕੇ ਦੋਨੋਂ ਸਾਈਡਾਂ ਤੇ ਵਿੱਚ ਆਪਣੀ ਫੋਟੋ ਲਾ ਕੇ ਤੇ ਸਾਡੇ ਹਲਕੇ ਨੂੰ ਡਿਸਟਰਬ ਕਰ ਰਹੇ ਸੀ। ਉਹਦਾ ਕਰਕੇ ਸਾਡਾ ਹਲਕਾ ਰਾਤ ਦਾ ਬਹੁਤ ਜ਼ਿਆਦਾ ਡਿਸਟਰਬ ਸੀ। ਮੈਨੂੰ ਰਾਤ ਸੌਣ ਨਹੀਂ ਦਿੱਤਾ ਇਹਨਾਂ ਨੇ, ਬਾਰ-ਬਾਰ ਫੋਨ ਲਾਈ ਗਏ ਵੀ ਕੀ ਹੋ ਗਿਆ, ਹਰਮੀਤ ਸਿੰਘ ਸ਼ਾਮਲ ਹੋ ਗਿਆ, ਜਦੋਂ ਕਿ ਸਾਡੀ ਪਾਰਟੀ ਦਾ ਸੁਪਰੀਮੋ ਤੱਕ ਸਾਨੂੰ ਅੱਜ ਤੱਕ ਥੱਲਿਓਂ ਲੈ ਕੇ ਉੱਪਰੋਂ ਤੱਕ ਪਤਾ ਵੀ ਸਾਡਾ ਹਰਮੀਤ ਸਿੰਘ ਸੰਧੂ ਨੂੰ ਕਿਤੇ ਪਾਰਟੀ 'ਚ ਥਾਂ ਹੀ ਨਹੀਂ ਹੈਗਾ ਇਹਦੇ ਵਾਸਤੇ, ਕਿਉਂਕਿ ਜਿਹੜੇ ਸਾਡੀ ਪਾਰਟੀ ਤੇ ਇੱਕ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੀ ਆ, ਤੇ ਅਸੀਂ ਤੇ ਜਿੰਨੇ ਵੀ ਨਸ਼ੇੜੀ ਬੰਦੇ ਆ ਜਾਂ ਨਸ਼ੇ ਵੇਚਣ ਵਾਲੇ ਬੰਦੇ ਆ ਜਿੰਨੇ ਵੀ ਆ, ਅਸੀਂ ਉਹਨਾਂ ਨੂੰ ਫੜ ਕੇ ਇਕੱਲਾ ਇਕੱਲੇ ਨੂੰ ਇੱਕ ਇੱਕ ਨੂੰ ਅੰਦਰ ਦੇਣਾ। ਬਿਕਰਮਜੀਤ ਸਿੰਘ ਮਜੀਠੀਏ ਦਾ ਇਹ ਸਾਥੀ ਆ ਹਰਮੀਤ ਸਿੰਘ ਸੰਧੂ।
ਹੂੰ
ਫਿਰ ਉਸ ਤੋਂ ਬਾਅਦ ਜਿਹੜੀ ਆਹ ਅਖਬਾਰ, ਜਿਹੜੀ ਇੱਕ ਹਿੰਦੁਸਤਾਨ ਅਖਬਾਰ ਟਾਈਮਜ਼ ਜਿਹੜੀ ਆ ਇੰਗਲਿਸ਼ ਦੀ ਅਖਬਾਰ ਏ, ਬਹੁਤ ਮੰਨੀ ਪਰਵਾਨੀ ਅਖਬਾਰ ਆ, ਉਹਦੇ ਵਿੱਚ ਆ ਉਹਦਾ ਲਿੰਕ ਵਾ, ਜਦੋਂ ਮਰਜ਼ੀ ਖੋਲ ਕੇ ਵੇਖ ਲਿਓ, ਹਰਮੀਤ ਸਿੰਘ ਸੰਧੂ ਦਾ ਨਾਂ ਇਹਦੇ ਵਿੱਚ ਨਿਕਲਦਾ, ਹੋਰ ਅਕਾਲੀ ਦਲ ਦੇ ਲੀਡਰ ਦਾ ਨਿਕਲਦਾ ਵਾ। ਇਹ ਇੱਕ punjab ਦਾ ਡੀਜੀਪੀ ਸ਼ਸ਼ੀਕਾਂਤ ਜੀ ਨੇ ਰਿਪੋਰਟ ਬਣਾਈ ਹੈ। ਉਸ ਵੇਲੇ ਬਾਦਲ ਸਰਕਾਰ ਸੀ, ਉਹਨੇ ਇਹਨਾਂ ਤੇ ਕਾਰਵਾਈ ਨਹੀਂ ਕਰਨ ਦਿੱਤੀ। ਸ਼ਸ਼ੀਕਾਂਤ ਜੀ ਜਦੋਂ ਉਹ ਰਿਟਾਇਰ ਹੋਏ ਆ, ਉਹਨਾਂ ਨੇ ਉਸ ਤੋਂ ਬਾਅਦ ਆਪਦਾ ਜਿਹੜਾ ਦੁੱਖੜਾ ਸੀ, ਮਨ ਦਾ ਦੁੱਖ ਵਲੇਵੇਂ, ਉਹ ਫੋਲੇ ਆ। ਉਹਨਾਂ ਨੇ ਇੱਕ ਅਖਬਾਰ ਨੂੰ ਸੱਦ ਕੇ ਆਪਣਾ ਬਿਆਨ ਦਰਜ ਕਰਾਇਆ ਵੀ ਮੈਂ ਦੇਸ਼ ਨੂੰ ਹਰੀ ਕ੍ਰਾਂਤੀ ਲਿਆਉਣਾ ਚਾਹੁੰਦਾ ਸੀ, ਨਸ਼ਿਆਂ ਤੋਂ ਮੁਕਤ ਰੱਖਣਾ ਚਾਹੁੰਦਾ ਸੀ। ਪੂਰੇ ਆਪਣੇ ਪੰਜਾਬ ਦੇ ਵਿੱਚ ਅਠਾਨਵੇਂ ਜਿਹੜੀਆਂ ਇਹ ਵੱਡੀਆਂ ਪਾਵਰਾਂ ਸੀ ਜਿਹੜੀ ਇਹ ਸਮਗਲਰ ਦਾ ਕੰਮ ਨਸ਼ਿਆਂ ਦਾ ਜੁੜੇ ਸੀ ਤਾਂ ਉਹ ਚਾਹੁੰਦਾ ਸੀ ਬਾਦਲ ਸਾਹਿਬ ਨੂੰ, ਕਹਿੰਦਾ ਮੈਂ ਰਿਪੋਰਟ ਬਣਾ ਕੇ ਪੇਸ਼ ਕੀਤੀ, ਬਾਦਲ ਸਾਹਿਬ ਤਿੰਨ ਕੁ ਤੁਹਾਡੇ ਅਕਾਲੀ ਦਲ ਦੇ ਲੀਡਰ ਆ, ਦੋ ਤਿੰਨ ਬੀਜੇਪੀ ਦੇ ਆ, ਕੁਝ ਲੀਡਰ ਕਾਂਗਰਸ ਦੇ ਆ, ਕੁਝ ਪੁਲਿਸ ਅਫਸਰ ਵੀ ਵਿੱਚ। ਵੇਖੋ ਕਿੱਡਾ ਇਮਾਨਦਾਰ ਅਫਸਰ, ਪੁਲਿਸ ਅਫਸਰਾਂ ਦੀ ਰਿਪੋਰਟ ਵੀ ਦਿੱਤੀ ਬਣਾ ਕੇ ਵੀ ਇਹਨਾਂ ਨੂੰ ਵੀ ਫੜ ਕੇ ਅੰਦਰ ਦੇ ਦਈਏ। ਬਾਦਲ ਸਾਹਿਬ ਨੇ ਉਸ ਵੇਲੇ ਪੂਰਾ ਦਬਕਾ ਲਾਇਆ ਵੀ ਕਾਕਾ ਜੀ ਇਹੋ ਜਿਹੇ ਕੰਮ ਨਹੀਂ ਕਰੀਦੇ। ਉਹਨੂੰ ਡੀਜੀਪੀ ਨੂੰ ਕਿਹਾ ਵੀ ਸਾਡੇ ਵਜ਼ੀਰਾਂ ਨੂੰ ਫੜ ਕੇ ਤੂੰ ਅੰਦਰ ਦੇਵੇਂਗਾ, ਕਿਉਂਕਿ ਬਾਦਲ ਸਾਹਿਬ ਨੂੰ ਕੀ ਪਤਾ ਇਹ ਗੱਲ ਦਾ ਹਿੱਸਾ ਪਹੁੰਚਦਾ ਹੋਵੇ ਜਿਹੜਾ ਉਹਨੇ ਇਹ ਗੱਲ ਕਹੀ। ਨਹੀਂ ਤੇ ਉਹਦਾ ਫਰਜ਼ ਵੀ ਜਿਹੜਾ ਵੀ ਨਸ਼ੇ ਦੇ ਸੌਦਾਗਰਾਂ ਨਾਲ ਤਾਰਾਂ ਜੁੜੀਆਂ ਉਹ ਫੜ ਕੇ ਭਾਵੇਂ ਵਜ਼ੀਰ ਆ ਤੇ ਭਾਵੇਂ ਕੁਛ, ਉਹਨਾਂ ਨੂੰ ਅੰਦਰ ਦਿਓ। ਜੇ ਉਦੋਂ ਹੀ ਕੰਟਰੋਲ ਕੀਤਾ ਹੁੰਦਾ, ਅੱਜ ਸਾਡੇ ਪੰਜਾਬ ਨੂੰ ਆਹ ਦਿਨ ਨਹੀਂ ਸੀ ਵੇਖਣੇ ਪੈਣੇ, ਕਿਉਂਕਿ ਸਾਡੇ ਪੰਜਾਬ ਦੇ ਸੁਹਾਗ ਨਹੀਂ ਸੀ ਉੱਜੜਨੇ, ਮਾਵਾਂ ਦੇ ਪੁੱਤ ਨਹੀਂ ਸੀ ਮਰਨੇ, ਭੈਣਾਂ ਦੇ ਜਿਹੜੇ ਰੱਖੜੀਆਂ ਬੰਨ੍ਹਣ ਦੇ ਗੁੱਟਾਂ ਤੋਂ ਅਧੂਰੇ ਰਹਿ ਗਏ ਉਹ ਨਹੀਂ ਸੀ ਰਹਿਣੇ। ਕਈਆਂ ਘਰਾਂ 'ਚ ਦੋ ਦੋ ਬੱਚੇ, ਦੋਵੇਂ ਦੋਵਾਂ ਦੀ ਡੈਥ ਹੋ ਗਈ, ਕਈਆਂ ਦੇ ਤਿੰਨ ਤਿੰਨ, ਤਿੰਨਾਂ ਤਿੰਨਾਂ ਦੀ ਡੈਥ ਹੋ ਗਈ ਆ। ਇਹ ਬਿਮਾਰੀ ਜਿਹੜੀ ਲਾਹਨਤ ਜਿਹੜੇ ਘਰਾਂ 'ਚ ਵੜ ਗਈ ਨਸ਼ੇ ਨਸ਼ੇ ਦੀ, ਇਹ ਮੁੜ ਕੇ ਖਹਿੜਾ ਨਹੀਂ ਛੱਡਦੀ। ਇਸ ਕਰਕੇ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਇਹਦੀ ਜੜ੍ਹ ਬਾਦਲ ਸਾਹਿਬ ਆ। ਕਿਉਂਕਿ ਮੈਨੂੰ ਰਾਤ ਪਤਾ ਲੱਗਾ ਜਦੋਂ ਆਹ ਪੋਸਟਰ ਦਾ ਜਿਹੜਾ ਰੱਟਾ ਰੌਲਾ ਪਿਆ ਤੇ ਮੈਨੂੰ ਇੱਕ ਯੋਧੇ ਨੇ ਕਿਹਾ ਵੀ ਸੰਧੂ ਸਾਹਿਬ ਤੁਸੀਂ ਉੱਠੋ, ਆਵਾਜ਼ ਬਣੋ ਵੀ ਇਹ ਸੌਦਾਗਰ ਨਸ਼ੇ ਦੇ ਕਦੋਂ ਅੰਦਰ ਜਾਣਗੇ। ਮੈਂ ਆਖਿਆ ਜੀ ਇਹ ਤੇ ਹਲਕਾ ਕਹਿ ਰਿਹਾ ਵੀ ਆਹ ਗੱਲਬਾਤ ਆ। ਉਹਨਾਂ ਕਿਹਾ ਜੀ ਚਲੋ ਇਹ ਤੁਹਾਨੂੰ ਪਤਾ ਹੋ। ਮੈਂ ਮੁੜ ਕੇ ਆਪਦੇ ਤੌਰ ਤੇ ਪਤਾ ਕਰਾਇਆ, ਕੋਈ ਗੱਲਬਾਤ ਨਹੀਂ, ਇਹ ਫੇਕ ਫੋਟੋ ਲਾਈ ਆ ਸਾਡੀ ਆ ਜਿਹੜੇ ਸੀਐਮ ਸਾਹਿਬ ਆ ਇਹਨਾਂ ਦੀ ਛਵੀ ਖਰਾਬ ਕਰਨ ਲਈ।
ਇਹ ਜਿਹੜੀਆਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਅਫਵਾਹਾਂ ਉੱਡ ਰਹੀਆਂ, ਸਭ ਝੂਠੀਆਂ ਵਾ?
ਇਹ ਬਿਲਕੁਲ ਝੂਠੀਆਂ ਜੀ।
ਤੁਹਾਡੇ ਇਸ ਬਿਆਨ ਨਾਲ ਅਫੀਸ਼ੀਅਲੀ ਬਿਆਨ ਆ ਤੁਹਾਡਾ ਕਿ ਜਾਂ ਕਿਸ ਤਰ੍ਹਾਂ ਤੁਹਾਡੇ ਵੱਲੋਂ ਬਿਆਨ?
ਮੇਰੇ ਕਿਹਾ ਬਿਲਕੁਲ ਅਫੀਸ਼ੀਅਲੀ ਬਿਆਨ ਆ, ਮੈਂ ਕੋਲੋਂ ਨਹੀਂ ਬਿਆਨ ਦੇ ਰਿਹਾ। ਹਿੰਦੁਸਤਾਨ ਦੀ ਅਖਬਾਰ ਜਿਹੜੀ ਉਹ ਕਹਿ ਰਹੀ ਆ, ਪੰਜਾਬ ਦਾ ਸਾਬਕਾ ਡੀਜੀਪੀ ਬਿਆਨ ਦੇ ਰਿਹਾ, ਤੁਸੀਂ ਲਿੰਕ ਖੋਲ੍ਹ ਲਓ, ਪੜ੍ਹ ਲਓ।
ਹੂੰ ਹੂੰ
ਇਹ ਬੰਦੇ ਲਈ ਸਾਡੀ ਪਾਰਟੀ 'ਚ ਥਾਂ ਕਿਤੇ ਹੋ ਸਕਦਾ ਵੀ ਨਸ਼ਿਆਂ ਦਾ ਸੌਦਾਗਰ ਹੋਵੇ, ਨਸ਼ਿਆਂ ਨਾਲ ਜੁੜਿਆ ਹੋਵੇ?
ਤੁਸੀਂ ਆਮ ਆਦਮੀ ਪਾਰਟੀ ਦੇ ਵੱਡੇ ਬੜੇ ਵੱਡੇ ਅਹੁਦੇ ਤੇ ਤੈਨਾਤ ਜੇ, ਚੇਅਰਮੈਨ ਵੀ ਜੇ, ਤੁਹਾਡੇ ਇਸ ਬਿਆਨ ਨਾਲ ਮੁੱਖ ਮੰਤਰੀ ਪੰਜਾਬ ਜਾਂ ਚੀ- ਸ੍ਰੀ ਅਰਵਿੰਦ ਕੇਜਰੀਵਾਲ ਸਹਿਮਤ ਹੋਣਗੇ ਜੀ?
ਹਾਂਜੀ ਬਿਲਕੁਲ ਜੀ। ਵੇਖੋ ਉਹ ਉਹਦੇ ਫੜ ਕੇ ਅੰਦਰ ਦੇਣ ਦੇ ਸੀ ਸੌਦਾਗਰਾਂ ਨੂੰ, ਤੇ ਜੇ ਇੱਕ ਸੌਦਾਗਰ ਦੀ ਮੈਂ ਰਿਪੋਰਟ ਕੱਢ ਕੇ ਲੈ ਆ ਤੇ ਇਸ ਸੌਦਾਗਰ ਵੀ ਆਉਣ ਵਾਲੇ ਚੰਦ ਦਿਨਾਂ 'ਚ ਬਿਕਰਮ ਮਜੀਠੀਆ ਦੇ ਨਾਲ ਹੀ ਅੰਦਰ ਬੈਠਾ ਹੋਊ ਜੇਲ੍ਹ 'ਚ।
ਹੂੰ ਹੂੰ ਜੇ ਭਵਿੱਖ ਵਿੱਚ ਪਾਰਟੀ ਨੂੰ ਸ਼ਾਮਲ ਕਰ ਲੈਂਦੀ ਇਸ ਸ਼ਖਸ ਨੂੰ ਤੇ ਤੁਸੀਂ ਉਹਦਾ ਵਿਰੋਧ ਕਰੋਗੇ?
ਯਾਰ ਕਿਉਂ ਬੁੜ-ਬੁੜ ਕਰ ਰਹੇ? ਪਾਰਟੀ ਕੀ ਹੁੰਦੀ? ਮੈਂ ਪਾਰਟੀ ਨਹੀਂ ਗਾ, ਮੈਂ ਪਾਰਟੀ ਦਾ ਚੇਅਰਮੈਨ ਆ।
ਹੂੰ।
ਪਾਰਟੀ ਸਾਡੀ ਇੱਕ ਜਿਹੜੀ ਆ ਇਹ ਬਹੁਤ ਜੁਝਾਰੂ ਯੋਧਿਆਂ ਦੀ ਪਾਰਟੀ ਇਕੱਠੀ ਹੋਈ ਆ, ਸੂਝ ਵਾਲਿਆਂ ਦੀ ਇਕੱਠੀ ਹੋਈ ਆ। ਸਾਡੇ ਸੀਐਮ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਉਹ ਤੇ ਆਪਣਾ ਬੰਦਾ ਸਾਡਾ ਗਲਤੀ ਕਰਦੇ ਉਹਨੂੰ ਨਹੀਂ ਬਖਸ਼ਦੇ। ਤੀਜੇ ਬੰਦੇ ਤੋਂ ਅਸੀਂ ਕੀ ਲੈਣਾ ਬਈ ਜਿਹੜਾ ਨਸ਼ਿਆਂ ਨਾਲ ਤਾਰਾਂ ਜੁੜੀਆਂ ਹੋਣ ਤੇ ਅਖਬਾਰਾਂ 'ਚ ਉਹਨਾਂ ਦੇ ਨਾਂ ਉਜਾਗਰ ਹੋਣ ਤੇ ਉਹਨਾਂ ਨੂੰ ਅਸੀਂ ਸ਼ਾਮਲ ਕਰ ਲਈਏ। ਇਹ ਤੁਸੀਂ ਕਹੀ ਜਾਂਦੇ ਆ, ਇਹਨਾਂ ਲਈ ਕੋਈ ਥਾਂ ਨਹੀਂ ਹੈਗਾ ਜੀ। ਇਸ ਇਹਨਾਂ ਬੰਦਿਆਂ ਲਈ ਸਾਡੀ ਪਾਰਟੀ 'ਚ ਕਿਤੇ ਕੋਈ ਥਾਂ ਨਹੀਂ, ਇਹਨਾਂ ਲਈ ਜੇਲ੍ਹ 'ਚ ਥਾਂ ਵਾ। ਇਹ ਜੇਲ੍ਹ ਜਾਣਗੇ, ਬਿਕਰਮਜੀਤ ਮਜੀਠੀਆ ਦੇ ਨਾਲ ਇਹ ਉਹਦੇ ਸਾਥੀ ਉਹਦੇ ਨਾਲ ਹੀ ਰਹਿਣਗੇ।